ਹੂੰ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਹੈ ਤੇ ਆਪਾਂ ਸਵੇਰ ਦੇ ਸਾਰੇ ਕੰਮ ਕਰਕੇ, ਉਸ ਤੋਂ ਬਾਅਦ ਘੜੀ ਆਰਾਮ ਕਰਕੇ ਹੁਣ ਦੁਬਾਰਾ ਫੇਰ ਲੱਗ ਗਏ ਆਪਣੇ ਕੰਮਕਾਰ ਕਰਨ। ਤੇ ਮੈਂ ਇੱਥੇ ਆਈ ਸੀਗੀ ਥੱਲੇ, ਮੈਂ ਕਿਹਾ ਵੀ ਗੇੜਾ ਮਾਰਿਆ ਪਸ਼ੂਆਂ ਦੇ ਕੋਲ। ਬੈਠੇ ਨੇ ਵੈਸੇ ਤਾਂ ਪਸ਼ੂ, ਜਿਹੜਾ ਗੋਹਾ ਵਗੈਰਾ ਕਰਿਆ ਹੋਇਆ ਚਲ ਕੱਢ ਆਵਾਂ। ਤੇ ਗਰਮੀ ਇੰਨੀ ਜ਼ਿਆਦਾ ਹੋਈ ਪਈ ਆ, ਬਹੁਤ ਜ਼ਿਆਦਾ ਹੋਈ ਪਈ ਆ, ਬਹੁਤ ਗਰਮੀ ਹੋਈ ਪਈ ਆ ਤੇ ਧੁੱਪਾਂ ਬਹੁਤ ਲੱਗਦੀ ਆ। ਕੰਮ ਕਰਦਿਆਂ ਨੂੰ ਤਾਂ ਕੁਛ ਜ਼ਿਆਦਾ ਹੀ ਲੱਗਦੀ ਆ, ਹਨਾ। ਤੁਹਾਨੂੰ ਜਿਵੇਂ ਪਤਾ ਹੀ ਹੈ, ਜਿਵੇਂ ਕੱਲ੍ਹ ਆਪਾਂ ਨੇ ਸਾਫ਼ ਸਫਾਈ ਦਾ ਕੰਮ ਸ਼ੁਰੂ ਕਰਿਆ ਸੀਗਾ ਤੇ ਕੱਲ੍ਹ ਇੱਕ ਕਮਰਾ ਹੋ ਗਿਆ ਸੀਗਾ ਤੇ ਦੂਸਰੇ ਲੱਗਣਾ, ਹਨਾ, ਅੱਜ ਲੱਗਣਾ ਸੀਗਾ। ਤੇ ਮੈਂ ਨਾ ਇੱਥੇ ਧੋ ਰਹੀ ਸੀਗੀ ਕੱਪੜੇ। ਆਪਣੇ ਨਾ ਜਿਹੜੇ ਕੁਟੀਆ ਇੱਥੇ ਬਾਬਾ ਜੀ ਦੀ, ਉਹਦੇ ਵਸਤਰ ਆਏ ਹੋਏ ਸੀਗੇ ਧੋਣ ਵਾਲੇ। ਬੱਚੇ ਨਾ ਰਾਤ ਨੂੰ ਪਰਸੋਂ ਪਰਸੋਂ ਰਾਤੀ ਆ ਗਏ ਸੀਗੇ, ਸਾਫ਼ ਸਫਾਈਆ ਕਰਕੇ ਗਏ ਨੇ ਰਾਤ ਤੇ ਕੁਟੀਆ ਦਾ। ਫਿਰ ਉਹ ਸਾਰੇ ਪਰਦੇ ਵਗੈਰਾ ਸਾਰੇ ਲਾਹ ਗਏ ਸੀਗੇ ਤੇ ਉਹ ਫਿਰ ਇੱਥੇ ਕਮਰੇ ਦੇ ਵਿੱਚ ਰੱਖ ਗਏ ਸੀਗੇ ਬੱਚੇ ਆਪਣੇ। ਮੈਂ ਚਾ ਵੈਸੇ ਤਾਂ ਜਿਹੜੇ ਡੇਲੀ ਥੋੜ੍ਹਾ ਚਿਰ ਬਾਅਦ ਧੋਣੇ ਵਾਲੇ ਹੁੰਦੇ, ਉਹ ਤਾਂ ਚਲੋ ਮੈਂ ਲਿਆ ਕੇ ਧੋ ਦਿੰਦੀ ਹੁੰਦੀ ਹਾਂ। ਅਤੇ ਹੁਣ ਉਹਨਾਂ ਨੇ ਸਾਰੇ ਲਾਤੇ ਸੀਗੇ, ਹੁਣ ਕਾਫੀ ਜ਼ਿਆਦਾ ਸੀਗੇ, ਪਰਦੇ ਵਗੈਰਾ ਵੀ ਲਾਏ ਹੋਏ ਨੇ ਸਾਰੇ ਕੱਪੜੇ, ਉਹ ਧੋਣੇ ਅੱਜ। ਕੱਲ੍ਹ ਤਾਂ ਫਿਰ ਮੇਰੇ ਆਪਦੇ ਕੱਪੜੇ ਕਾਫੀ ਸੀਗੇ, ਤਾਂ ਨਹੀਂ ਧੋਤੇ ਹੈਗੇ, ਪਰਸੋਂ ਦੇ ਲਾਹ ਕੇ ਰੱਖੇ ਹੋਏ ਨੇ ਉਹਨਾਂ ਨੇ। ਅਤੇ ਮੈਂ ਕਿਹਾ ਚੱਲ ਅੱਜ ਧੋ ਦਿੰਦੇ ਹਾਂ, ਧੁੱਪਾਂ ਵਧੀਆ ਨਿਕਲੀ ਹੋਈ ਆ, ਵੀ ਚੱਲ ਸੁੱਕ ਜਾਣਗੇ, ਸ਼ਾਮੀ ਫਿਰ ਰੱਖ ਆਉਂਗੀ ਉੱਥੇ ਕੁਟੀਆ ਦੇ ਵਿੱਚ। ਅਤੇ ਉਹ ਧੋਣ ਲੱਗੀ ਹੋਈ ਸੀਗੀ। ਗਰਮੀ ਇੰਨੀ ਜ਼ਿਆਦਾ ਲੱਗਦੀ ਆ ਬਹੁਤ, ਜੇ ਧੁੱਪਾਂ ਨਿਕਲੀ ਆ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਆਪਣੇ ਅੱਜ ਮੀਂਹ ਨਹੀਂ ਪਿਆ ਹੈਗਾ, ਆਪਣੇ ਜਾਂਚੀ ਹੋਰ ਆਲੇ ਦੁਆਲੇ ਮੀਂਹ ਪੈ ਗਿਆ, ਆਪਣੇ ਨਹੀਂ ਪਿਆ ਹੈਗਾ ਅੱਜ। ਵੈਸੇ ਤਾਂ ਵਧੀਆ, ਨਹੀਂ ਤਾਂ ਗਿੱਲਾ ਹੋ ਜਾਣਾ ਸੀਗਾ। ਮੀਂਹ ਨਾ ਪਾਵੇ ਰੱਬ, ਚਲੋ ਊਂ ਹੈ ਨਾ ਹਵਾ ਜਿਹੀ ਚਲਾਈ ਜਾਵੇ। ਹਵਾ ਵੀ ਅੱਜ ਖੜ੍ਹੀ ਆ, ਚੱਲ ਨਹੀਂ ਰਹੀ ਕਿਸੇ ਲੋਟ, ਗਰਮੀ ਬਹੁਤ ਆ ਰਹੀ ਅੱਜ। ਅਤੇ ਅੱਜ ਹੈਗਾ ਜੀ ਦਸਵੀਂ ਦਾ ਦਿਹਾੜਾ, ਸਾਰਿਆਂ ਨੂੰ ਹੈਪੀ ਦਸਵੀਂ ਹੈ ਨਾ, ਸਾਰੇ ਭੈਣ ਭਾਈਆਂ ਨੂੰ। ਅਤੇ ਚਲੋ ਜੀ, ਕਰਦੇ ਹਾਂ ਕੰਮ ਸ਼ੁਰੂ। ਦੇਖੋ, ਲੱਗਦੇ ਆ ਕੰਮ ਕਾਰ ਕਰਨਾ। ਲਓ ਜੀ, ਗੱਦੇ ਵਗੈਰਾ ਆਪਾਂ ਨੇ ਬਾਹਰ ਰੱਖ ਲਿਆਂਦੇ, ਧੁੱਪਾਂ ਲੱਗ ਜੂਗੀ ਜਾਨੂੰ। ਚਲੋ ਆਪਾਂ ਕਰਦੇ ਸਾਫ਼ ਸਫਾਈ। ਤੇ ਇਹ ਬੱਚਿਆਂ ਦੀਆਂ ਪੁਰਾਣੀਆਂ ਕਿਤਾਬਾਂ ਨੇ, ਵਿੱਚ ਕੁਛ ਨਵੀਆਂ ਨੇ, ਵਿੱਚ ਪੁਰਾਣੀਆਂ ਨੇ, ਤੇ ਅਲਮਾਰੀ 'ਤੇ ਰੱਖੀਆਂ ਪਈਆਂ ਨੇ। ਮੈਂ ਸਾਰੀ ਸੈੱਟ ਕਰਕੇ ਰੱਖਾਂਗੀ। ਬਹੁਤ ਬੈਗ ਭਰੇ ਪਏ ਨੇ ਇਹਨਾਂ ਕਿਤਾਬਾਂ ਦੇ ਨਾਲ।
ਭਰੀਆਂ ਹੋਈਆਂ। ਚਿੜੀ ਜਸਕਰਨ ਦੀ ਪੱਖੇ। ਪਰਦੇ ਲਾ ਦਾਂ। ਨਾਲ ਦੀ ਨਾਲ ਮੇਰੀ ਮਸ਼ੀਨ ਵੀ ਚੱਲ ਰਹੀ ਆ, ਉਹਦੇ ਵਿੱਚ ਪਾ ਦਾਂਗੇ ਇਹਨਾਂ ਨੂੰ ਚਾਦਰ, ਪਰਦੇ ਵਗੈਰਾ ਸਾਰੇ, ਫਿਰ ਧੁੱਤੇ ਜਾਣਗੇ। ਫਿਰ ਕੱਲ੍ਹ ਨੂੰ ਜਦੇ ਵਿਛਾ ਆਪਾਂ ਜਦੋਂ ਕਮਰਾ ਸਾਫ਼ ਹੋ ਗਿਆ ਨਾ, ਆਪਾਂ ਫਿਰ ਵਿਛਾ ਦਾਂਗੇ ਨਾਲ ਦੀ ਨਾਲ। ਇਕੱਠੇ ਕੰਮ ਨਿਬੜ ਜਾਂਦਾ। ਇੱਥੇ ਆਪਣਾ ਸਾਫ਼ ਸਫਾਈਆ ਹੋ ਗਿਆ, ਮਤਲਬ ਝਾੜੂ ਲਗਾਤਾ, ਸਾਰੇ ਜਾਲੇ ਵਗੈਰਾ ਲਾਤੇ ਤੇ ਰਹਿ ਗਿਆ ਹੁਣ ਗਿੱਲੀ ਲੀਰ ਫੇਰਨ ਤੋਂ। ਫਿਰ ਗਿੱਲੀ ਲੀਰ ਫੇਰ ਕੇ ਨਾ ਇੱਦਾਂ ਹੁੰਦਾ ਵੀ ਜਿਹੜੀ ਮਿੱਟ ਮੁੱਟ ਲੱਗੀ ਹੁੰਦੀ ਆ ਸਮਾਨ ਤੇ, ਉਹ ਸਾਰੀ ਲਹਿ ਜਾਂਦੀ ਆ। ਗਿੱਲੀ ਲੀਰ ਕਰਕੇ ਫੇਰਾਂਗੇ ਸਾਰੇ ਕਿਤੇ, ਟਾਕੀਆਂ ਵਗੈਰਾ ਤੇ, ਬੈੱਡਾਂ ਤੇ, ਸੀਟਾਂ ਤੇ, ਸਾਰੇ ਅਲਮਾਰੀ ਅਲਮੂਰੀ ਤੇ। ਤੇ ਬਸ ਹੁਣ ਜਾਲੇ ਵਗੈਰਾ ਝਾੜ ਕੇ ਕੂੜਾ ਆਪਾਂ ਨੇ ਚੱਕਤਾ। ਇੰਨੇ ਜਾਲੇ ਨਿਕਲਦੇ ਨਾਲੇ ਦੇਖ ਲਓ ਹਨਾ, ਮਤਲਬ ਡੇਲੀ ਸਫਾਈ ਕਰਦੇ ਆ, ਫਿਰ ਪਤਾ ਨਹੀਂ ਉਹ ਜਾਲੇ ਜਿਹੇ ਕਿੱਥੋਂ ਬਣ ਜਾਂਦੇ ਨੇ, ਰੂੰ ਜਿਹੀ ਵਾਲੇ ਜਾਲੇ। ਉਹੀ ਜਾਲੇ ਨਿਕਲਦੇ ਆ, ਹੋਰ ਤਾਂ ਕੁਛ ਨਹੀਂ ਨਿਕਲਦਾ ਹੈਗਾ। ਰੂੰ ਵਾਲੇ ਜਾਲੇ ਜਿਹੇ ਨਿਕਲਦੇ ਨੇ ਖੱਲਾਂ ਜਿਹੀਆਂ ਚੋਂ। ਤੇ ਗਰਮੀ ਗਰਮੀ ਹੋ ਗਈ। ਨਾਲ ਦੀ ਨਾਲ ਮਸ਼ੀਨ ਵੀ ਲਾਈ ਹੋਈ ਹੈ ਮੇਰੀ, ਤਾਂ ਕਰਕੇ ਉਹ ਹੁੰਦਾ, ਟਾਈਮ ਲੱਗ ਜਾਂਦਾ। ਵਿੱਚ ਮੈਂ ਕੱਪੜੇ ਧੋ ਰਹੀ ਹਾਂ, ਵਿੱਚ ਝਾੜ ਝੜਈਆ ਜੱਜੀ ਨੂੰ ਸਾਫ਼ ਕਰਤਾ ਸਾਰਾ, ਬਸ ਲੀਰ ਫੇਰੂੰਗੀ ਆ ਕੇ। ਹੁਣ ਜਾਊਂਗੀ ਧਾਰਾਂ ਚੋਣ, ਧਾਰਾਂ ਦਾ ਟਾਈਮ ਹੋ ਗਿਆ ਆਪਣੇ। ਅੱਜ ਮੈਂ ਥੋੜ੍ਹੀ ਲੇਟ ਲੱਗੀ ਹਾਂ, ਤੁਹਾਨੂੰ ਪਤਾ ਹੀ ਅੱਜ ਬੱਚੇ ਸਕੂਲ ਗਏ ਸੀਗੇ, ਸੋਮਵਾਰ ਦਾ ਦਿਨ ਹਨਾ। ਦੋ ਘੰਟੇ ਤਾਂ ਸਵੇਰ ਵਾਲੇ ਇਹ ਲੈ ਲੈਂਦੇ ਨੇ ਜਵਾਕ, ਉਹਨਾਂ ਨੂੰ ਤਿਆਰ ਕਰਕੇ ਭੇਜਣਾ। ਕੱਲ੍ਹ ਛੁੱਟੀ ਸੀ, ਕੱਲ੍ਹ ਫਿਰ ਮੈਂ ਸਾਜਰੇ ਲੱਗ ਗਈ ਸੀਗੀ, ਕਿਉਂਕਿ ਸਵੇਰ ਦਾ ਕੰਮ ਸਾਜਰੇ ਨਿਬੜ ਗਿਆ ਸੀਗਾ। ਵਿੱਚ ਡੇਲੀ ਵਾਲਾ ਕੰਮ ਹੋ ਜਾਂਦਾ ਨਾ, ਉਹਦੇ ਕਰਕੇ ਟਾਈਮ ਘੱਟ ਮਿਲਦਾ ਸਫਾਈ ਕਰਨ ਦਾ। ਚਲੋ ਜਿੰਨਾ ਕੁ ਸੀਗਾ, ਅੱਜ ਤਾਂ ਮੈਂ ਦੋ ਵਜੇ ਲੱਗੀ ਹਾਂ, ਸਵਾ ਦੋ, ਉਹਨਾਂ ਚਾਹ ਚੂਹ ਦੇ ਕੇ ਸਕੂਲੋਂ ਆਇਆ ਤੋਂ ਉਦੋਂ ਬਾਅਦ ਲੱਗੀ ਹਾਂ, ਪੰਜ ਵੱਜ ਗਏ ਹੁਣ। ਤੇ ਅੱਜ ਤਾਂ ਸਬਜ਼ੀ ਵੀ ਬਣਾਉਣੀ ਆ ਆਪਾਂ ਨੇ, ਚਕਰੀਂਡੇ ਚੀਰੇ ਪਏ ਨੇ, ਚਕਰੀਂਡੇ ਬਣਾਵਾਂਗੇ ਅੱਜ। ਬਸ ਹੁਣ ਆ ਕੇ ਨਾ ਫਟਾਫਟ ਧਾਰਾਂ ਚੋਇਆ ਮੈਂ ਤੇ ਆ ਕੇ ਫੇਰ ਦੂੰਗੀ ਸਾਰੇ ਲੀਰ।
ਲਓ ਜੀ, ਇੱਥੇ ਮੈਂ ਧਾਰਾਂ ਚੋ ਕੇ ਆ ਗਈ ਸੀਗੀ ਤੇ ਇਹ ਸਹਿਜਪ੍ਰੀਤ ਤਿਆਰ ਹੋ ਰਿਹਾ ਸੀਗਾ, ਪੱਗ ਬੰਨ੍ਹ ਰਿਹਾ ਸੀਗਾ। ਇਹਨੇ ਗੁਰਦੁਆਰਾ ਸਾਹਿਬ ਜਾਣਾ ਸੀਗਾ ਤੇ ਇਹਨੂੰ ਸਮਾਨ ਦੇ ਕੇ ਤੇ ਉਸ ਤੋਂ ਬਾਅਦ ਫਿਰ ਲੱਗ ਗਏ ਸੀਗੇ ਆਪਾਂ ਆਪਣੇ ਕੰਮ ਕਾਰ ਕਰਨ। ਤੇ ਇਹ ਮੇਰੇ ਤੋਂ ਪਤਾ ਨਹੀਂ ਕੁਛ ਮੰਗ ਰਿਹਾ ਸੀਗਾ, ਮੈਂ ਇਹਨੂੰ ਕਿਹਾ ਵੀ ਮੇਰੇ ਮੇਰੇ ਕੋਲ ਹੈ ਨਹੀਂ, ਪਤਾ ਨਹੀਂ ਕੀ ਕਹਿ ਰਿਹਾ ਸੀਗਾ, ਵੀ ਮੈਨੂੰ ਨਹੀਂ ਪਤਾ। ਮੈਂ ਇਹਨੂੰ ਕਹਿ ਰਹੀ ਸੀਗੀ, ਕੁਛ ਕਹਿ ਰਿਹਾ ਸੀਗਾ ਇਹ, ਤੇ ਇਹ ਫਿਰ ਉੱਥੇ ਹੀ ਰਹਿ ਪੈਂਦਾ ਹੁੰਦਾ, ਇਸ ਵੇਲੇ ਚਲੇ ਜਾਂਦਾ ਹੁੰਦਾ। ਪਹਿਲਾਂ ਸਕੂਲੋਂ ਆ ਕੇ ਨਾ, ਇਹ ਸਵਾ ਕੁ ਦੋ ਵਜੇ ਸਕੂਲੋਂ ਆ ਜਾਂਦਾ ਤੇ ਜਦੋਂ ਆਉਂਦਾ ਫਿਰ ਉਹ ਤੋਂ ਬਾਅਦ ਚਾਹ ਪੀ ਕੇ ਜਦੇ ਸੌਂ ਜਾਂਦਾ। ਸੌਂ ਕੇ ਇਹ ਉੱਠਦਾ ਸ਼ਾਮ ਨੂੰ, ਕਈ ਵਾਰ ਛੇ ਵਜੇ ਉੱਠਦਾ, ਕਈ ਵਾਰ ਸਾਢੇ ਛੇ ਉੱਠਦਾ। ਫਿਰ ਉੱਠ ਕੇ ਨਹਾ ਕੇ ਫਿਰ ਤਿਆਰ ਹੋ ਕੇ ਫਿਰ ਗੁਰਦੁਆਰਾ ਸਾਹਿਬ ਜਾਂਦਾ ਹੁੰਦਾ ਇਹ, ਤੇ ਫਿਰ ਉਸ ਤੋਂ ਬਾਅਦ ਉੱਥੇ ਹੀ ਰਹਿੰਦਾ ਹੁੰਦਾ, ਫਿਰ ਨਹੀਂ ਆਉਂਦਾ ਹੈਗਾ ਘਰ ਨੂੰ। ਫਿਰ ਸਵੇਰੇ ਤੜਕੇ ਚਾਰ ਵਜੇ ਆਉਂਦਾ, ਚਾਰ ਵੱਜ ਜਾਣ, ਚਾਹੇ ਚਾਰ ਤੋਂ ਪਹਿਲਾਂ ਆ ਜਾਵੇ, ਚਾਹੇ ਬਾਅਦ 'ਚ ਆ ਜਾਵੇ। ਤੇ ਤੇ ਇੱਥੇ ਮੈਂ ਇਹਨੂੰ ਕੁਛ ਦੇ ਰਹੀ ਸੀਗੀ, ਇਹਨੂੰ ਕੁਛ ਲੈ ਕੇ ਜਾਣਾ ਸੀਗਾ, ਪਤਾ ਨਹੀਂ ਫੋਟੋ ਮੰਗਦਾ ਸੀ, ਪਤਾ ਨਹੀਂ ਕੁਛ ਮੰਗਦਾ ਸੀਗਾ ਮੇਰੇ ਤੋਂ ਇਹ, ਤੇ ਉਹੀ ਮੈਂ ਪਤਾ ਨਹੀਂ ਫੋਟੋ ਸਟੇਟ ਕਰਾ ਕੇ ਲੈ ਕੇ ਆਉਣੀ ਆ ਉਹਨੂੰ ਕੋਈ ਫਾਰਮ ਵਗੈਰਾ ਦੀ, ਤੇ ਪੈਸੇ ਲੈ ਕੇ ਗਿਆ ਸੀਗਾ ਇੱਥੋਂ ਟੁੱਟੇ ਹੋਏ। ਤੇ ਬਾਕੀ ਜੀ ਆਪਣਾ ਹੈ ਨਾ ਦੂਸਰਾ ਕਮਰਾ ਤਾਂ ਕੱਲ੍ਹ ਹੋ ਗਿਆ ਸੀਗਾ, ਅੱਜ ਇਹ ਦੂਜੇ ਕਮਰੇ ਨੂੰ ਲੱਗੇ ਹੋਏ ਸੀਗੇ ਆਪਾਂ, ਤੇ ਇਹਨੂੰ ਤੋਰ ਕੇ ਫਿਰ ਮੈਂ ਲੱਗੀ ਸੀਗੀ ਸਾਫ਼ ਕਰਨ, ਕਿ ਟਾਕੀਆਂ 'ਤੇ ਗਿੱਲੀ ਲੀਰ ਫੇਰਨੀ ਸੀਗੀ, ਤੇ ਗਿੱਲੀ ਲੀਰ ਕਰਕੇ ਨਾ ਫੇਰਨ ਲੱਗ ਗਈ ਸੀਗੀ। ਸੁੰਬਰ ਮੈਂ ਪਹਿਲਾਂ ਹੀ ਗਈ ਸੀਗੀ। ਸੁੰਬਰ ਦੇ ਵਿੱਚ ਨਾ ਇੰਨੇ ਜ਼ਿਆਦਾ ਜਾਲੇ ਜਿਹੇ ਨਿਕਲਦੇ ਨੇ ਖੱਲਾਂ ਦੇ ਵਿੱਚੋਂ, ਜਿਵੇਂ ਅਲਮਾਰੀ ਹੋ ਗਈ, ਬੈੱਡਾਂ ਦੇ ਥੱਲਿਓਂ ਹੈ ਨਾ, ਢੂਹਾਂ ਢਾਹਾਂ ਦੇ ਸਾਰੇ ਹੀ ਸੀਸੇ ਦੇ ਮਗਰੋਂ ਜਾਲੇ ਜਿਹੇ ਨਿਕਲਦੇ ਨੇ ਰੂੰ ਵਾਲੇ, ਪਤਾ ਨਹੀਂ ਕਿੱਥੋਂ ਬਣ ਜਾਂਦੇ ਨੇ ਉਹ, ਕਿੱਥੋਂ ਆਉਂਦੇ ਨੇ ਬਣ ਬਣ ਕੇ, ਹਵਾ ਹਵਾ ਦੇ ਨਾਲ ਬਣਦੇ, ਪਤਾ ਨਹੀਂ ਕਾਹਦੇ ਨਾਲ ਬਣਦੇ ਨੇ, ਬਹੁਤ ਜਾਲੇ ਜਿਹੇ ਨਿਕਲਦੇ ਨੇ। ਉਹ ਜਾਲੇ ਸਾਰੇ ਮੈਂ ਚੱਕ ਕੇ ਸਿੱਟੇ ਤੇ ਕੂੜਾ ਆਪਾਂ ਚੱਕ ਕੇ ਸਿੱਟਤਾ ਸੀਗਾ ਪਹਿਲਾਂ ਸੁੰਬਰ ਕੇ, ਤੇ ਉਸ ਤੋਂ ਬਾਅਦ ਲੱਗ ਗਈ ਸੀਗੀ ਇਹ ਟਾਕੀਆਂ ਸਾਫ਼ ਕਰਨ। ਟਾਕੀਆਂ ਦੇ ਵੀ ਜਿਹੜੀ ਇੱਦਾਂ ਹੁੰਦਾ ਗਿੱਲੀ ਲੀਰ ਨਾਲ ਨਾ ਜਿੰਨੀ ਵੀ ਮਿੱਟੀ ਪਈ ਹੁੰਦੀ ਆ, ਵੈਸੇ ਤਾਂ ਹੁਣ ਮੀਂਹ ਆਉਂਦੇ ਨੇ, ਮੀਂਹਾਂ ਨਾਲ ਸਾਰੀ ਧੋਤੀਆਂ ਜਾਂਦੀਆਂ ਨੇ ਟਾਕੀਆਂ, ਫਿਰ ਵੀ ਜਿਹੜੀ ਮਿੱਟੀ ਜਿਹੀ ਲੱਗੀ ਹੁੰਦੀ ਹੈ ਨਾ, ਸਾਰੀ ਆਪਾਂ ਲੀਰ ਦੇ ਨਾਲ ਸਾਫ਼ ਕਰ ਦਾਂਗੇ, ਕੱਪੜਾ ਗਿੱਲਾ ਕਰ ਕਰਕੇ। ਤੇ ਹਾਲੇ ਤਾਂ ਮੈਂ ਨਾ ਸਿਰਫ ਕਮਰਿਆਂ ਦੇ ਮਤਲਬ ਗਿੱਲੀ ਲੀਰ ਨਾਲੇ ਟਾਕੀਆਂ ਵਗੈਰਾ ਹੋ ਗਏ, ਬੈੱਡ, ਦੂਸਰੇ ਦਰਵਾਜ਼ੇ ਹੈ ਨਾ, ਉਹਦੇ ਨਾਲੇ ਪਾਣੀ ਨਾਲੇ ਸਾਫ਼ ਕਰ ਰਹੀ ਹਾਂ। ਫਿਰ ਜਦੋਂ ਆਪਣਾ ਸਾਰਾ ਕੰਮ ਨਿਬੜ ਗਿਆ ਹੈ ਨਾ, ਫਿਰ ਉਸ ਤੋਂ ਬਾਅਦ ਆਪਾਂ ਤੇਲ ਫੇਰਾਂਗੇ ਇਹਨਾਂ ਨੂੰ, ਡੀਜ਼ਲ ਫੇਰਦੇ ਹੁੰਦੇ ਹਾਂ ਲਿਆ ਕੇ, ਤੇ ਫਿਰ ਡੀਜ਼ਲ ਫੇਰ ਦਾਂਗੇ ਸਾਰੀਆਂ ਟਾਕੀਆਂ ਦਰਵਾਜ਼ਿਆਂ ਨੂੰ। ਫਿਰ ਨਾ ਨਾਲੇ ਤਾਂ ਸਿਉਂਕ ਤੋਂ ਬਚੇ ਰਹਿੰਦੇ ਨੇ, ਨਾਲੇ ਫਿਰ ਜਿਹੜੀ ਹੁਣ ਮੀਂਹ ਪੈਣ ਨਾਲ ਸਲਾਬ ਆਈ ਹੋਈ ਆ ਉਹ ਤੋਂ ਵੀ ਠੀਕ ਰਹਿੰਦੇ ਆ ਟਾਕੀ ਦਰਵਾਜ਼ੇ ਆਪਣੇ, ਤੇ ਸੰਭਾਲ ਨਾਲੇ ਬਚਦੀ ਆ ਹਰ ਇੱਕ ਚੀਜ਼ ਜੀ।
ਅਤੇ ਨਾਲ ਡੀਜ਼ਲ ਲਾਉਣ ਨਾਲ ਚਮਕ ਆ ਜਾਂਦੀ ਹੈ ਦਰਵਾਜ਼ਿਆਂ ਦੇ ਉੱਤੇ। ਬਹੁਤ ਸੋਹਣੇ ਟਾਕੀ ਦਰਵਾਜ਼ੇ ਐਨ ਚਮਕ ਜਾਂਦੇ, ਜਿੱਕਣ ਰੰਗ ਕਰਾਇਆ ਹੁੰਦਾ ਨਾ, ਇਸ ਤਰ੍ਹਾਂ ਹੋ ਜਾਂਦੇ ਨੇ ਜਦੋਂ ਆਪਾਂ ਤੇਲ ਫੇਰ ਦਿੰਦੇ ਹਾਂ ਸਾਰੇ ਦਰਵਾਜ਼ਿਆਂ 'ਤੇ, ਲੱਕੜ ਦਿਆਂ 'ਤੇ, ਅਤੇ ਬਹੁਤ ਵਧੀਆ ਚਮਕ ਜਾਂਦੇ ਨੇ। ਅਤੇ ਸੀਸੇ ਵੀ ਹਾਲੇ ਮੈਂ ਇੱਦਾਂ ਹੀ ਲੀਰ ਨਾਲ ਸਾਫ਼ ਕਰ ਦੂੰਗੀ। ਵੈਸੇ ਆਪਾਂ ਸਾਰੇ ਸੀਸੇ ਨਾ ਬਾਅਦ 'ਚ ਜਿਵੇਂ ਅਖਬਾਰ ਉਹ ਨਹੀਂ ਹੁੰਦਾ, ਅਖਬਾਰ ਲੈ ਕੇ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਛਿੜਕ ਕੇ ਨਾ ਅਖਬਾਰ ਨਾਲ ਸਾਫ਼ ਕਰਾਂਗੇ। ਜਿਹੜੇ ਥੰਦੇ ਹੋਏ ਹੁੰਦੇ ਨੇ ਨਾ, ਸਾਰੇ ਸੀਸੇ ਐਨ ਚਮਕ ਜਾਂਦੇ ਨੇ। ਸੁ ਅਖਬਾਰ ਐਨ ਰਗੜ ਕੇ ਫੇਰ ਦਾਂਗੇ ਆਪਾਂ। ਉਹ ਬਾਅਦ 'ਚੋਂ ਸਾਰੇ ਕੰਮ ਇਹ ਬਾਅਦ 'ਚੋਂ ਕਰਾਂਗੇ, ਪਹਿਲਾਂ ਮਤਲਬ ਸਾਰੇ ਸਾਫ਼ ਸਫਾਈਆ ਕਰ ਲਈਏ ਆਪਾਂ। ਅਤੇ ਅੱਜ ਦਾ ਸਿਰਫ ਇਹ ਕਮਰਾ ਹੀ ਸਾਫ਼ ਕਰਨਾ ਮੈਂ, ਅਤੇ ਇਹਨੂੰ ਵੀ ਮੈਨੂੰ ਸ਼ਾਮ ਹੋ ਗਈ ਅਤੇ ਨਾਲ ਦੀ ਨਾਲ ਕੱਪੜੇ ਵੀ ਧੋ ਰਹੀ ਸੀਗੀ। ਜਿੱਕਣ ਤੁਹਾਨੂੰ ਦੱਸਿਆ ਮੈਂ, ਬਾਬਾ ਜੀ ਦੇ ਕੱਪੜੇ ਵੀ ਆਏ ਹੋਏ ਸੀਗੇ, ਉਹ ਵੀ ਸਾਰੇ ਧੋਣੇ ਸੀਗੇ ਅਤੇ ਉਹ ਵੀ ਧੋਤੇ ਸੀਗੇ। ਅਤੇ ਬਾਅਦ 'ਚ ਫਿਰ ਮੈਂ ਆਪਦੇ ਕੱਪੜਿਆਂ ਦੀ ਮਸ਼ੀਨ ਲਾਤੀ ਸੀਗੀ, ਉਹ ਲਾਏ ਹੋਏ ਸੀਗੇ। ਅਤੇ ਵਿੱਚ ਨੂੰ ਮੀਂਹ ਆ ਗਿਆ, ਮੀਂਹ ਨੇ ਨਾ ਕੰਮ ਖਰਾਬ ਕਰਤਾ। ਮੀਂਹ ਆਉਣ ਕਰਕੇ, ਨਹੀਂ ਤਾਂ ਮੈਂ ਸਾਰਾ ਸਮਾਨ ਬਾਅਦ 'ਚ ਚੱਕਣਾ ਸੀਗਾ। ਫਿਰ ਇਕੱਲੇ ਪਹਿਲਾਂ ਬੈੱਡ ਸਾਫ਼ ਕਰਕੇ ਗਿੱਲੀ ਲੀਰ ਦੇ ਨਾਲ ਬੈੱਡਾਂ ਦਾ ਸਾਰਾ ਸਮਾਨ ਵਿਛਾ ਤਾ, ਮਤਲਬ ਗੱਦੇ ਵਗੈਰਾ ਸਾਰੇ ਫਟਾਫਟ ਚੱਕੇ। ਜਦੋਂ ਮੈਂ ਧਾਰਾਂ ਚੋਂਦੀ ਸੀ ਨਾ, ਉਦੋਂ ਹੀ ਆ ਗਈਆਂ ਕਣੀਆਂ ਮੋਟੀਆਂ ਮੋਟੀਆਂ, ਗਿਰੀਆਂ ਤਾਂ ਥੋੜ੍ਹੀਆਂ ਜਿਹੀ ਨੇ, ਬੱਦਲ ਫਿਰ ਬਹੁਤ ਜ਼ਿਆਦਾ ਆਇਆ ਹੋਇਆ ਸੀਗਾ। ਮੈਨੂੰ ਐਂ ਸੀਗਾ ਵੀ ਪਹਿਲਾਂ ਚੱਕ ਦਈਏ, ਅਤੇ ਬਾਅਦ 'ਚ ਮੀਂਹ ਪਿਆ। ਫਿਰ ਜਦੋਂ ਮੈਂ ਸਾਰੇ ਗੱਦੇ ਵਗੈਰਾ ਅੰਦਰ ਲਾ ਤੇ ਨਾ, ਦਰੀਆਂ ਸਾਰੇ ਵਿਛਾ ਤੇ, ਫਿਰ ਮੀਂਹ ਆਇਆ। ਅਤੇ ਜਦੋਂ ਮੇਰਾ ਸਮਾਨ ਚੱਕਿਆ ਗਿਆ ਸੀਗਾ, ਫਿਰ ਵੀ ਕਾਫੀ ਮੀਂਹ ਪੈ ਗਿਆ ਆਪਣੇ। ਅਤੇ ਚਲੋ ਜੀ, ਰੱਬ ਹਾਲੇ ਹਟਦਾ ਨਹੀਂ ਗਾ, ਪਤਾ ਨਹੀਂ ਕਿੰਨੇ ਕੁ ਦਿਨ ਮੀਂਹ ਪਾਊਗਾ। ਅਤੇ ਇਸ ਤੋਂ ਬਾਅਦ ਰਸੋਈ ਦੀ ਸਲਾਹ ਮੇਰੀ ਹਾਲੇ ਹੈ ਨਹੀਂ ਗੀ ਵੀ, ਕਿਉਂਕਿ ਜੀ ਰਸੋਈ 'ਚ ਸਮਾਨ ਜ਼ਿਆਦਾ ਹੈ, ਫਿਰ ਉਹਦੇ ਨਾਲ ਗੇੜੇ ਬਹੁਤ ਲੱਗਦੇ ਨੇ। ਇਕੱਲਾ ਇਕੱਲਾ ਭਾਂਡਾ ਪਹਿਲਾਂ ਚੱਕ ਕੇ ਅੰਦਰੋਂ ਲਿਜਾਣਾ, ਫਿਰ ਮਾਂਜਣਾ ਬਹਿ ਕੇ, ਹੈ ਨਾ, ਅਤੇ ਫਿਰ ਟਾਈਲਾਂ ਵੀ ਧੋਣੀਆਂ ਨੇ। ਫਿਰ ਮੈਨੂੰ ਇੱਦਾਂ ਵੀ ਜਿੱਦਣ ਹੈ ਨਾ ਜਸਕਰਨ ਉਹਨਾਂ ਨੂੰ ਛੁੱਟੀ ਹੋਊਗੀ ਵੀ ਉਸ ਦਿਨ ਹੀ ਕਰੂੰਗੀ, ਫਿਰ ਉਹ ਨਾਲ ਕਰਵਾ ਦਿੰਦੇ ਹੁੰਦੇ ਨੇ। ਨਾਲੇ ਤਾਂ ਫਿਰ ਜਿਹੜੇ ਸਵੇਰੇ ਸਾਜਰੇ ਨਾ ਦੋ ਘੰਟੇ ਇਹਨਾਂ ਨੂੰ ਤਿਆਰ ਕਰਨ ਦੇ ਵਿੱਚ ਲੱਗਦੇ ਨੇ, ਫਿਰ ਉਹ ਚਲੋ ਉਸ ਟਾਈਮ ਨਾ ਫਿਰ ਮੈਂ ਹੋਰ ਕੰਮ ਨਿਬੇੜ ਲੈਂਦੀ ਹੁੰਦੀ ਹਾਂ, ਜਿਹੜੇ ਟਾਈਮ ਇਹਨਾਂ ਨੇ ਸਕੂਲ ਹੀ ਜਾਣਾ ਹੁੰਦਾ ਹੈਗਾ। ਜਦੋਂ ਛੁੱਟੀ ਨਹੀਂ ਨਾ ਹੋਊਗੀ, ਉਸ ਦਿਨ ਕਰਾਂਗੇ ਰਸੋਈ ਦਾ ਕੰਮ। ਦੇਖਦੇ ਹੁਣ ਕੱਲ੍ਹ ਨੂੰ ਆਪਾਂ ਕੀ ਕਰਦੇ ਹਾਂ। ਬਾਕੀ ਜੀ ਬਣੇ ਰਹੋ ਬਲੌਗ ਦੇ ਨਾਲ।
ਲਓ ਜੀ, ਆਪਣਾ ਸਾਰਾ ਕਮਰਾ ਕੰਪਲੀਟ ਹੋ ਗਿਆ, ਝਾੜ ਝੜਈਆ ਸਭ ਕੰਪਲੀਟ ਕਰਤਾ ਆਪਾਂ ਨੇ, ਐਨ ਚਮਕਾਤਾ ਕਮਰਾ। ਗਿੱਲੀ ਲੀਰ ਕਰ ਕਰਕੇ ਸਾਰੀ ਇੱਕ ਚੀਜ਼ ਤੇ, ਸਾਰੀਆਂ ਚੀਜ਼ਾਂ ਤੇ ਫੇਰਤੀ। ਜਿੰਨਾ ਚਿਰ ਨਾ ਉਹ ਨਾ ਹੋਵੇ, ਐਨ ਲੀਰ ਨਾ ਫੇਰੀ ਜਾਵੇ, ਮੈਨੂੰ ਤਸੱਲੀ ਜਿਹੀ ਨਹੀਂ ਹੁੰਦੀ। ਐਨ ਸਮਾਰ ਸਮਾਰ ਕੇ ਫੇਰਤੀ ਆਪਾਂ ਨੇ, ਸਾਰਾ ਕੁਛ ਸਾਫ਼ ਕਰਤਾ। ਤੇ ਇੱਧਰ ਬਾਬਾ ਜੀ ਦੇ ਸਰੂਪ ਵੀ ਆਪਾਂ ਨੇ ਸਾਰੇ ਸਾਫ਼ ਕਰਤੇ। ਤੇ ਉਹ ਜਿਹੜੇ ਸਾਰਿਆਂ ਨਾਲੋਂ ਬੜੇ ਆ ਉੱਪਰ ਲੱਗਿਆ ਹੋਇਆ ਬਾਬਾ ਜੀ ਦਾ ਸਰੂਪ, ਸੰਤ ਬਾਬਾ ਸੁੰਦਰ ਦਾਸ ਜੀ ਦਾ, ਇਹ ਆਪਾਂ ਨੂੰ ਜਸਕਰਨ ਨੂੰ ਨਾ ਬੀਬੀ ਨੇ ਦਿੱਤਾ ਸੀ ਉਹਦੇ ਜਨਮ ਦਿਨ ਤੇ। ਤੇ ਜਿਹੜੇ ਥੱਲੜਲੇ ਨੇ ਸਾਰੇ, ਤੇ ਇਹ ਮਤਲਬ ਜਦੋਂ ਮੇਲੇ ਨੂੰ ਨਾ ਪੈਸੇ ਦਿੰਦੇ ਹੁੰਦੇ ਨੇ ਜਿਹਨੇ ਦੇਣੇ ਹੁੰਦੇ ਆ, ਤੇ ਫਿਰ ਉਦੋਂ ਟਰੋਫੀਆਂ ਦਿੰਦੇ ਹੁੰਦੇ ਨੇ ਇਹ।
ਮਤਲਬ ਇਹਦੇ ਉੱਤੇ ਸੰਨ ਲਿਖੇ ਹੋਏ ਨੇ ਸਾਰੇ ਮੇਲਿਆਂ ਦੇ, ਜਿੰਨੇ ਵੀ ਮੇਲੇ ਹੋਏ ਨੇ। ਕੁਛ ਇੱਕ ਉਹ ਕਬੱਡੀ ਦਾ ਮਿਲਿਆ ਹੋਇਆ ਸਹਿਜਪ੍ਰੀਤ ਨੂੰ, ਉਹ 'ਤੇ ਵੀ ਬਾਬਾ ਸੁੰਦਰ ਦਾਸ ਜੀ ਦਾ ਸਰੂਪ ਲੱਗਿਆ ਹੋਇਆ। ਅਤੇ ਕੁਛ ਇਹਨਾਂ ਨੇ ਆਪਣੇ ਮੈਡਲ ਇੱਥੇ ਟੰਗੇ ਪਏ ਨੇ, ਕੁਛ ਅਲਮਾਰੀ 'ਚ ਪਏ ਨੇ। ਕਾਫੀ ਮੈਡਲ ਇਕੱਠੇ ਕਰੀ ਬੈਠੇ ਨੇ, ਬਹੁਤ ਜ਼ਿਆਦਾ ਮੈਡਲ ਨੇ ਇਹਨਾਂ ਕੋਲ। ਅਤੇ ਸਾਰੇ ਪਹਿਲਾਂ ਤਾਂ ਇੱਥੇ ਸਾਰੇ ਟੰਗੇ ਹੋਏ ਤੇ ਫਿਰ ਗਰਦੇ ਨਾਲ ਭਰਦੇ ਤੇ ਮੈਂ ਚੱਕ ਕੇ ਅਲਮਾਰੀ 'ਚ ਰੱਖਤਾ ਅਤੇ ਸਾਰਾ ਆਪਣਾ ਕੰਪਲੀਟ ਹੋ ਗਿਆ। ਅਤੇ ਜਸਕਰਨ ਵੀ ਇੱਧਰ ਆ ਗਿਆ, ਮਿਲੋ ਜਸਕਰਨ ਨੂੰ। ਜਸਕਰਨ ਕੀ ਦੇਖਦਾ? ਅਤੇ ਇਹ ਆਇਆ ਹੁਣ ਪਿੰਡੋਂ। ਖੇਤ ਦੇਖਦੇ ਕਿੱਧਰ ਪਾਉਂਦੇ, ਮੀਂਹ ਤਾਂ ਆਈ ਜਾਂਦਾ। ਲਓ ਜੀ ਆਪਣਾ ਹਨਾ ਤੇ ਕੰਮ ਅੱਜ ਨਿਬੜ ਗਿਆ ਸਾਰੇ, ਮਤਲਬ ਇਸ ਕਮਰੇ ਦਾ ਵੀ ਨਿਬੜ ਗਿਆ, ਰਹਿ ਗਈ ਰਸੋਈ, ਲੋਬੀ। ਕੰਮ ਤਾਂ ਬਹੁਤ ਪਏ ਨੇ, ਬਹੁਤ ਜ਼ਿਆਦਾ ਪਏ ਨੇ ਹਨਾ ਜੱਸੂ। ਤੇ ਚਲੋ ਕੋਈ ਨਾ, ਹੌਲੀ ਹੌਲੀ ਕਰੀ ਜਾਵਾਂਗੇ। ਰਸੋਈ ਨਹੀਂ ਹਾਲੇ ਕੱਲ੍ਹ ਨੂੰ ਮੈਂ ਛੇੜਦੀ, ਰਸੋਈ ਨੂੰ ਟਾਈਮ ਬਹੁਤ ਜ਼ਿਆਦਾ ਲੱਗਣਾ, ਕਿਉਂਕਿ ਰਸੋਈ ਦਾ ਇਕੱਲਾ ਇਕੱਲਾ ਭਾਂਡਾ ਕੱਢ ਕੇ ਮਾਂਜਣਾ ਹਨਾ, ਤੇ ਬਹੁਤ ਟਾਈਮ ਲੱਗ ਜਾਂਦਾ। ਟਾਈਲਾਂ ਵਗੈਰਾ ਧੋਣੀਆਂ, ਤੇ ਕੱਲ੍ਹ ਨੂੰ ਦੇਖਦੇ ਹਾਂ ਲੋਬੀ ਵਗੈਰਾ ਕਰ ਲਾਂਗੇ, ਵਿਹੜਾ ਕਰ ਲਾਂਗੇ, ਦੇਖਦੇ ਹਾਂ ਕੀ ਕਰਦੇ ਹਾਂ ਹਨਾ, ਉਹ ਕੱਲ੍ਹ 'ਤੇ ਪਤਾ ਲੱਗੂਗਾ। ਅੱਜ ਵੈਸੇ ਮੈਨੂੰ ਲੱਗਦਾ ਨਹੀਂ ਸੀਗਾ ਵੀ ਹੋ ਜੂ, ਪਰ ਕਰਤਾ ਮੀਂਹ ਨੇ, ਕਿਉਂਕਿ ਜੀ ਮੀਂਹ ਆ ਗਿਆ ਸੀ ਵਿੱਚ ਹਨਾ, ਫਿਰ ਫਟਾਫਟ ਸਾਰਾ ਸਮਾਨ ਚੱਕਿਆ, ਪਰ ਧੁੱਪਾਂ ਲੱਗ ਗਈ ਤੇ ਧੁੱਪਾਂ ਲੱਗ ਗਈ ਗੱਦਿਆਂ ਨੂੰ, ਗੱਦਿਆਂ ਨੂੰ ਧੁੱਪਾਂ ਲਵਾਉਣ ਤੱਕ ਇਹ ਸੀਗਾ, ਚਲੋ ਲੱਗ ਗਈ। ਆਪਣਾ ਕਮਰਾ ਵੀ ਐਨ, ਦੋ ਕਮਰੇ ਆਪਣੇ ਬਿਲਕੁਲ ਕੰਪਲੀਟ ਹੋ ਗਏ। ਤੇ ਜਸਕਰਨ ਤੇ ਬਾਕੀ ਜੀ ਹੁਣ ਕਰਨੀ ਆ ਮੈਂ ਹੁਣ ਸ਼ਾਮ ਦੇ ਖਾਣੇ ਦੀ ਤਿਆਰੀ, ਲੇਟ ਹੋ ਰਹੇ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਓ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਬਾਹਰਲਾ ਵਿਊ ਦੇਖ ਲਓ ਇੱਥੇ ਤਾਕੀਆਂ 'ਚ, ਬਹੁਤ ਵਧੀਆ ਦਿਖਦਾ ਤੇ ਹਰਿਆਵਲ, ਠੰਡੀ ਠੰਡੀ ਹਵਾ। ਹਾਂ।